ਕਿ ਅਸੀਂ ਇਹ ਜੰਗ 25 ਦਿਨਾਂ ਵਾਜ ਦਿੱਤਾਂ ਪਿਆਰੇ ਦੇਖੋ ਜਿਹੜੀ ਇਹ ਲੋਕ ਸਭਾ ਆਨੰਦਪੁਰ ਸਾਹਿਬ ਹੈ ਬੜੀ ਇਤਿਹਾਸਿਕ ਧਰਤੀ ਆ ਜਿੱਥੇ ਦਸ਼ਮੇਸ਼ ਪਿਤਾ ਦੀ ਧਰਤੀ ਆ ਪੰਜ ਪਿਆਰਿਆਂ ਦੀ ਧਰਤੀ ਆ ਉੱਥੇ ਹੀ ਇਹ ਚਮਕੌਰ ਦੀ ਗੜੀ ਦੀ ਵੀ ਧਰਤੀ ਆ ਜਿੱਥੇ ਇਕੱਲਾ 7 ਲੱਖ ਨਾਲ ਲੜਿਆ ਦਲਤ ਸਿੱਖ ਦੇ ਸਿਰ ਤੇ ਤਲਗੀ ਲਗਾ ਕੇ ਕਿਹਾ ਅਸੀਂ ਸੁਪਨਾ ਲਿਆ ਸੀ ਇਹਨਾਂ ਗਰੀਬ ਸਿੱਖਾਂ ਨੂੰ ਦੂ ਬਾਦਸ਼ਾਹ ਇਹ ਧਰਤੀ ਆ ਬਾਬਾ ਬੰਦਾ ਸਿੰਘ ਬਹਾਦਰ ਦੇ ਉਸ ਚੱਪੜ ਚਿੜੀ ਦੇ ਮੈਦਾਨੇ ਜੰਗ ਦੀ ਜਿੱਥੇ ਜਬਰ ਜਨਮ ਦਾ ਸਰਹੰਗ ਤੇ ਸਢੋਰਾ ਦਸ਼ਮੇਸ਼ ਪਿਤਾ ਦੇ ਅਸ਼ੀਰਵਾਦ ਨਾਲ ਮਾਦੋ ਨੇ ਬੰਦਾ ਬਣ ਕੇ ਘਟਤਾ ਸੀ ਬਾਬਾ ਸਾਹਿਬ ਅੰਮ੍ਰਿਤ ਕਰ ਦੂਸਰਾ ਸਭ ਕਲ ਸ਼੍ਰੀ ਰਾਮ ਜਮਿਆ ਪਲਿਆ ਬੰਗਿਆ ਦਰਸ਼ਨ ਕਰਦੇ ਅਨੰਦਪੁਰ ਸਾਹਿਬ ਆਣਾ ਹੋਵੇ ਉਹ ਟੋਏ ਟੱਬੇ ਪੂਰਨ ਦੇ ਲਈ ਸਰਕਾਰਾਂ ਮੈਦਾਨ ਛੱਡ ਕੇ ਭੱਜ ਗਈਆਂ ਉਹ ਪ੍ਰਵਾਸੀ ਪੰਛੀਆਂ ਦੀ ਲੋਕ ਸਭਾ ਥੋੜਿਆ ਬਹੁਤ ਜਨ ਸਭਾ ਇਹ 20 ਲੱਖ ਲੋਕਾਂ ਦੇ ਵਿੱਚੋਂ ਅੰਮਿੱਤਵਰ ਦਿੱਤਾ ਹੈ 100 ਕਰੋੜ ਰੁਪਏ ਦਾ ਲੁੱਟ ਦਾ ਸ਼ਿਕਾਰ ਹੋਈ ਆ ਆਨੰਦਪੁਰ ਸਾਹਿਬ ਦੇ ਲੋਕ ਆਨੰਦਪੁਰ ਸਾਹਿਬ ਦੇ ਸਾਰੇ ਮੁੱਦੇ ਖੜੇ ਆ ਆ ਮੱਕਾ ਆ ਪੰਛ ਦਾ ਮੱਕੇ ਤੇ ਖੜੇ ਆ ਸਿੱਖਾਂ ਦਾ ਮੱਕਾ ਇੱਕ ਵੀ 에ਰਪੋਰਟ ਨਹੀਂ ਇੱਕ ਵੀ 에ਰਪੋਰਟ ਨਹੀਂ ਸੜਕਾਂ ਨਹੀਂ ਸਵਾਰ ਹੋਈਆਂ ਔਰ ਇਹ ਤਿੰਨ ਜ਼ਿਲ੍ਹੇ ਪੈਂਦੇ ਆ ਜੀ ਦੇ ਗਰੀਬ ਲੋਕਾਂ ਦੇ ਸਸਤੇ ਇਲਾਜ ਦੀ ਆਵਾਜ਼ ਜੇ ਚੱਕੇ ਦਾ ਗੁਰੂ ਦਾ ਗਰੀਬ ਸਿੱਖ ਚੱਕੇਗਾ ਜਿਹਦੇ ਸਿਰ ਤੇ ਕੱਲ ਗੀ 300 ਸਾਲ ਪਹਿਲਾਂ ਦਸ਼ਮੇਸ਼ ਪਿਤਾ ਨੇ ਤਾਂ ਲਾਈ ਉਸ ਤੋਂ ਬਾਅਦ ਅੱਜ ਤੱਕ ਇਹਨਾਂ ਪਾਰਟੀਆਂ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਦਲ ਤਗਰੀਬ ਸਿੱਖ ਰਿਹਿੱਜਣ ਦੇ ਤੱਕ ਕਦੇ ਨਾ ਬਣੰਦ ਦਿੱਤਾ ਅੱਜ ਮੈਂ ਜੋ ਦਸ਼ਮੇਸ਼ ਪਿਤਾ ਦੀ ਇਹ ਧਰਤੀ ਪੰਜ ਪਿਆਰਿਆਂ ਦੀ ਧਰਤੀ ਇੱਕ ਬਾਟੇ ਦੀ ਧਰਤੀ ਨੌਵੀਂ ਪਾਸ਼ਾਹੀ ਦੀ ਧਰਤੀ ਰੰਗਰੇ ਇਟਾ ਬਾਬਾ ਜੀਵਨ ਸਿੰਘ ਜੀ ਦੀ ਧਰਤੀ ਇਸ ਧਰਤੀ ਨੂੰ ਮੈਂ ਮੱਥਾ ਟੇਕ ਕੇ ਅਸ਼ੀਰਵਾਦ ਲੈਣ ਆਇਆ ਕਿ ਜਿਹੜਾ ਮੈਨੂੰ ਮੇਰੀ ਪਾਰਟੀ ਨੇ ਕੰਮ ਲੋਕ ਸਭਾ ਚੋਣ ਅਨੰਦਪੁਰ ਸਭ ਲੜਨ ਦਾ ਸੌਪਿਆ ਉਹ ਮੈਨੂੰ ਗੁਰੂ ਮਹਾਰਾਜ ਅਸ਼ੀਰਵਾਦ ਦੇਣ ਬਖਸ਼ਿਸ਼ ਕਰਨ ਕਿ ਮੈਂ ਇਸ ਜੰਗ ਨੂੰ ਜੇਤੂ ਜੰਗ ਬਣਾ ਕੇ ਇਹ 25 ਦਿਨ ਲੜਾ ਔਰ ਜਿੱਤਾਂ ਤੇ ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਗੁਰੂ ਮਹਾਰਾਜ ਨੇ ਅਪਾਰ ਕਿਰਪਾ ਕੀਤੀ ਆ ਔਰ ਮੈਨੂੰ ਇਦਾਂ ਮਹਿਸੂਸ ਹੋ ਰਿਹਾ ਕਿ ਅਸੀਂ ਇਹ ਜੰਗ 25 ਦਿਨਾਂ ਬਾਅਦ ਜਿੱਤਣ ਜਾ ਰਹੇ ਹਾਂ ਕਿਹੜੇ ਕਿਹੜੇ ਮੁੱਦਿਆਂ ਤੇ ਤੁਸੀਂ ਲੜ ਰਹੇ ਹੋ ਦੇਖੋ ਜਿਹੜੀ ਇਹ ਲੋਕ ਸਭਾ ਆਨੰਦਪੁਰ ਸਾਹਿਬ ਹੈ ਬੜੀ ਇਤਿਹਾਸਿਕ ਧਰਤੀ ਆ ਭਗਵਾੜੇ ਸ਼ਹਿਰ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਦੀ ਕੰਧ ਤੱਕ ਇਹਦਾ ਇੱਕ ਪਾਸੇ ਨੂੰ ਰਸਤਾ ਆ ਨੀਲੋਂ ਦੇ ਪੌੜ ਤੋਂ ਲੈ ਕੇ ਮੰਗਲ ਦੀਆਂ ਪਹਾੜੀਆਂ ਤੱਕ ਇਹ ਫੈਲਿਆ ਹੋਇਆ ਇਲਾਕਾ ਆ ਜਿੱਥੇ ਦਸ਼ਮੇਸ਼ ਪਿਤਾ ਦੀ ਧਰਤੀ ਆ ਪੰਜ ਪਿਆਰਿਆਂ ਦੀ ਧਰਤੀ ਆ ਉੱਥੇ ਹੀ ਇਹ ਚਮਕੌਰ ਦੀ ਗੜੀ ਦੀ ਵੀ ਧਰਤੀ ਆ ਜਿੱਥੇ ਕੱਲਾ ਸਵਾ ਲੱਖ ਨਾਲ ਲੜਿਆ ਇਹ ਧਰਤੀ ਆ ਜਦੋਂ ਦਸ਼ਮੇਸ਼ ਪਿਤਾ ਨੇ 300 ਸਾਲ ਪਹਿਲਾਂ ਦਲਤ ਸਿੱਖ ਦੇ ਸਿਰ ਤੇ ਕਲਗੀ ਲਗਾ ਕੇ ਕਿਹਾ ਸੀ ਸੁਪਨਾ ਲਿਆ ਸੀ ਇਹਨਾਂ ਗਰੀਬ ਸਿੱਖਨ ਕੋ ਦੂ ਪਾਸ਼ਾ ਇਹ ਧਰਤੀ ਆ ਬਾਬਾ ਬੰਦਾ ਸਿੰਘ ਬਹਾਦਰ ਦੀ ਉਸ ਚੱਪੜ ਚਿੜੀ ਦੇ ਮੈਦਾਨੇ ਜੰਗ ਦੀ ਜਿੱਥੇ ਜ਼ਬਰ ਜ਼ੁਲਮ ਦਾ ਸਰਹੰਗ ਤੇ ਸਢੋਰਾ ਦਸ਼ਮੇਸ਼ ਪਿਤਾ ਦੇ ਅਸ਼ੀਰਵਾਦ ਨਾਲ ਮਾਦੋ ਨੇ ਬੰਦਾ ਬਣ ਕੇ ਢਾਟਾ ਸੀ ਇਹ ਧਰਤੀ ਬੜੀ ਇਤਿਹਾਸਕ ਹੈ ਇਸੇ ਧਰਤੀ ਦੇ ਉੱਤੇ ਅਨੰਦਪੁਰ ਸਾਹਿਬ ਦੇ ਪੈਰਾ ਚ ਪੈਂਦਾ ਪਿੰਡ ਖਾਸਪੋਰਾ ਜਿੱਥੋਂ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ ਬਾਬਾ ਸਾਹਿਬ ਅੰਬੇਡਕਰ ਦੂਸਰਾ ਸਭ ਕਾਇਸ਼ੀਰਮ ਜਮਿਆ ਪੜਿਆ ਤੇ ਦੇਸ਼ ਵਿੱਚ ਗਰੀਬਾਂ ਦੀ ਬਹੁਤ ਵੱਡੀ ਪਾਰਟੀ ਖੜੀ ਕੀਤੀ ਜਿਹਦੀ ਵੱਲੋਂ ਮੈਂ ਅੱਜ ਨੁਮਾਇੰਦਾ ਬਣਿਆ ਇਹ ਧਰਤੀ ਆ ਇਸ ਲੋਕ ਸਭਾ ਚ ਜੇ 23 ਸਾਲ ਦਾ ਨੌਜਵਾਨ ਗੋਰੀਏ ਸਰਕਾਰ ਦੀ ਪਾਰਲੀਮੈਂਟ 'ਚ ਬੰਬ ਧਮਾਕਾ ਕਰਦਾ ਆ ਤਿੰਨ ਕਲਬ ਜਿੰਦਾਬਾਦ ਦਾ ਨਾਹਰਾ ਲਾਉਂਦਾ ਆ ਇਹ ਧਰਤੀ ਆ ਕੋਹ ਪੈਂਦਾ ਖਰਾਲਗੜ੍ਹ ਸਾਹਿਬ ਸ੍ਰੀ ਗੁਰੂ ਦਾਸ ਜੀ ਮਹਾਰਾਜ ਜਿਹਦਾ ਸ਼ਬਦ ਹੈ ਬੇਗਮਪੁਰਾ ਸ਼ਹਿਰ ਕੋ ਨਾਓ ਦੁੱਖ ਅੰਗੋ ਨਹੀਂ ਤੇ ਥਾਓ ਇਹ ਧਰਤੀ ਆ ਮਾਨਪੁਰ ਦੇ ਨਾਲ ਮੋਗੋਵਾਲ ਜਦੋਂ ਦੇਸ਼ ਦੇ ਵਿੱਚ ਆਜ਼ਾਦੀ ਦਾ ਅੰਦੋਲਨ ਚੱਲਿਆ ਤਾਂ ਰਵਦਾਸੀਆ ਦਲਤ ਬਰਾਦਰੀਆਂ 'ਚ ਪੈਦਾ ਹੋਏ ਬਾਬੂ ਮੰਗੂਰਾ ਮੋਗੋਵਾਲੀਆਂ ਨੇ ਆਹ ਧਰਮ ਅੰਦੋਲਨ ਚਲਾਇਆ ਇਸ ਕਰਕੇ ਇਸ ਧਰਤੀ ਦੇ ਉੱਤੇ ਤਾਂ ਸਾਰੇ ਹੀ ਮੁੱਦੇ ਅੱਜ ਖੜੇ ਆ ਗੁਰੂਆ ਮਹਾਪੁਰਸ਼ਾਂ ਦੀ ਸੋਚ ਖੜੀ ਆ ਇੱਥੋਂ ਅੱਜ ਵੀ ਇਹਨਾਂ ਗੁਰੂ ਘਰਾਂ ਨੂੰ ਆਉਂਦੀਆਂ ਸੜਕਾਂ ਦਾ ਨਿਰਮਾਣ ਟੋਏ ਟਿੱਬਿਆਂ ਵਾਲਾ ਆ ਤੁਸੀਂ ਦੇਖੋ ਬੰਗਿਆ ਗਰ ਸ਼ੰਕਰ ਤੇ ਅਨੰਦਪੁਰ ਸਾਹਿਬ ਆਣਾ ਹੋਵੇ ਉਹ ਟੋਏ ਟਿੱਬੇ ਪੂਰਨ ਦੇ ਲਈ ਸਰਕਾਰਾਂ ਮੈਦਾਨ ਛੱਡ ਕੇ ਭੱਜ ਗਈਆਂ ਹੋਏ ਟੋਏ ਟਿੱਬੇ ਪੂਰਨ ਲਈ ਲੋਕ ਹੀ ਨਹੀਂ ਲੱਗੇ ਲੋਕਾਂ ਨੇ ਸਰਮਾਰ ਸੰਤ ਮਹਾਪੁਰਸ਼ ਵੀ ਚਿੱਕੜਾਂ ਚ ਗੰਦ ਮੂਤ ਕਹੀ ਟੋਕਰਾਂ ਲੈ ਕੇ ਇਹਨਾਂ ਨੇ ਟਿੱਪੇ ਚ ਵਰਕ ਦਾ ਕੰਮ ਕੀਤਾ ਪੈਚਵਰਕ ਵਾਲਾ ਕ ਮੁੱਖ ਮੰਤਰੀ ਇੱਥੇ ਜਮਿਆ ਹੋਵੇ ਤੇ ਇਸ ਜ਼ਿਲ੍ਹੇ ਦੇ ਵਿੱਚ ਵੀ ਪੈਚਵਰਕ ਨਾ ਹੋਇਆ ਹੋਵੇ ਤੇ ਇਹੋ ਜਿਹੀਆਂ ਸਰਕਾਰਾਂ ਨੇ ਅੱਜ ਤੱਕ ਵੀ ਇਸ ਹਲਕੇ ਦੇ ਵਿਕਾਸ ਲਈ ਕੁਝ ਕੀਤਾ ਨਹੀਂ ਔਰ ਔਰ ਜਦੋਂ ਤੁਸੀਂ ਦੇਖਦੇ ਆ ਕਿ ਇਸ ਹਲਕੇ ਦੇ ਵਿੱਚ ਕਿ ਜਿੰਨੇ ਉਮੀਦਵਾਰ ਆਏ ਆ 20 ਲੱਖ ਵੋਟਰਾਂ ਦੇ ਵਿੱਚੋਂ ਪਿਛਲੇ 20 ਸਾਲਾਂ ਇੱਥੋਂ ਦਾ ਨਮਾਇੰਦਾ ਕਦੀ ਚੋਣ ਲੜਨ ਲਈ ਖੜਾ ਨਹੀਂ ਕੀਤਾ 2004 ਚ ਬਨਾਸ਼ਰਾਏ ਖੰਨਾ ਜੀ ਦਿੱਤੇ ਹੁਸ਼ਿਆਰਪੁਰ ਤੋਂ ਆਏ ਸੀ 2009 ਦੇ ਵਿੱਚ ਇੱਥੋਂ ਉਮੀਦਵਾਰ ਜਿੱਤੇ ਕਾਂਗਰਸ ਦੇ ਉਹ ਲੁਧਿਆਣੇ ਤੋਂ ਆਏ ਸੀ ਸ਼੍ਰੀ ਰਵਨੀਤ ਮਿੱਟੂ ਜੀ 2014 ਦੇ ਵਿੱਚ ਇੱਥੇ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਜਿੱਤੇ ਉਹ ਪਟਿਆਲੇ ਤੋਂ ਆਏ ਸੀ ਔਰ 2019 ਦੇ ਵਿੱਚ ਇੱਥੋਂ ਉਮੀਦਵਾਰ ਜਿੱਤੇ ਉਹ ਮਨੀਸ਼ ਤਵਾੜੀ ਜੀ ਆਏ ਸੀ ਇਹ ਪ੍ਰਵਾਸੀ ਪੰਛੀਆਂ ਦੀ ਲੋਕ ਸਭਾ ਥੋੜਿਆ ਕਿ ਸਾਈ베ਰੀਆ ਤੋਂ ਪੰਛੀ ਆਉਂਦੇ ਆ ਮੌਸਮ ਖਤਮ ਹੁੰਦਾ ਤੇ ਸਾਈ베ਰੀਆ ਨੂੰ ਮੁੜ ਜਾਂਦੇ ਆ ਮਿੱਟੂ ਮੁੜ ਗਿਆ ਤਵਾੜੀ ਮੁੜ ਗਿਆ ਆਹ ਪ੍ਰੇਮ ਪਟਿਆਲਾ ਵੀ ਮਤਲਬ ਅੱਜ 2024 ਦਾ ਇਲੈਕਸ਼ਨ ਹੈ ਅੱਜ ਕਾਂਗਰਸ ਨੇ ਉਮੀਦਵਾਰ ਦਿੱਤਾ ਸ਼੍ਰੀ ਵਿਜੇਂਦਰ ਸਿੰਘਲਾ ਆਮ ਆਦਮੀ ਪਾਰਟੀ ਨੇ ਉਮੀਦਵਾਰ ਦਿੱਤਾ ਮਾਲਵਿੰਦਰ ਸਿੰਘ ਤੰਗ ਔਰ ਅਕਾਲੀ ਦਲ ਨੇ ਉਮੀਦਵਾਰ ਦਿੱਤਾ ਆ ਪ੍ਰੇਮ ਸਿੰਘ ਚੰਦੂਵਾ ਜੀ ਬਈ ਕੀ ਗੱਲ ਹੋ ਗਈ ਜਿਹੜੇ ਲੋਕ ਸਭਾ ਦੇ 20 ਲੱਖ ਵੋਟਰ ਹੈ ਇਹ ਕਾਂਗਰਸ ਨੇ ਸਿੰਘਲਾ ਸੰਗਰੂਰ ਤੋਂ ਕਿਉਂ ਲੈ ਕੇ ਦਿੱਤਾ ਇਹ ਆਮ ਆਦਮੀ ਪਾਰਟੀ ਨੇ ਮਾਲਵਿੰਦਰ ਇਹ ਮਾਲ ਮਧ ਪ੍ਰਦੇਸ਼ ਤੋਂ ਲੈ ਕੇ ਕਿਉਂ ਦਿੱਤਾ ਇਹ ਅਕਾਲੀ ਦਲ ਨੇ ਪ੍ਰੇਮ ਇੱਥੇ ਖਤਮ ਹੋ ਗਏ ਸੀ ਹਰ ਵੋਟਰ ਸੂਚੀ 'ਚ ਪੰਜ-ਪੰਜ ਪ੍ਰੇਮ ਐ ਪ੍ਰੇਮ ਪਟਿਆਲੇ ਤੋਂ ਲੈ ਕੇ ਕਿਉਂ ਅਕਾਲੀ ਦਲ ਨਹੀਂ ਦਿੱਤਾ ਬਹੁਜਨ ਸਮਾਜ ਦੇ 20 ਲੱਖ ਲੋਕਾਂ ਦੇ ਵਿੱਚੋਂ ਉਮੀਦਵਾਰ ਦਿੱਤਾ ਆ ਜੱਦੀ ਬਲਾਚੌਰ ਦੇ ਹਲਕੇ ਦੇ ਵਿੱਚ 3 ਨਮਾਇੰਦਗੀ ਇਸ ਇਲਾਕੇ ਦੀ ਕਰਦੇ ਆ ਤਾਂ ਇਹ ਬਹੁਤ ਵੱਡਾ ਤੱਕਾ 100 ਕਰੋੜ ਲੋਟ 100 ਕਰੋੜ ਰੁਪਈਆ ਪਿਛਲੇ 20 ਸਾਲਾਂ 'ਚ ਇੱਕ ਐਮਪੀ ਨੂੰ 5 ਕਰੋੜ ਰੁਪਈਆ ਮਿਲਦਾ ਕਿਸੇ ਨੇ ਚੱਕ ਕੇ ਪਟਿਆਲੇ ਘਨੌਰ ਸਨਾਰ ਲਵਾ ਲਿਆ ਕਿਸੇ ਨੇ ਚੱਕ ਕੇ ਲੁਧਿਆਣੇ ਲਾਤਾ ਆਜਾ ਪਿਛਲਾ ਅੰਦਾ ਪੈਸਾ ਚੰਡੀਗੜ੍ਹ ਵਰਤੇ ਆ ਗਿਆ ਲੁਧਿਆਣੇ ਚ ਵਰਤੇ ਆ ਗਿਆ ਹੁਸ਼ਿਆਰਪੁਰ ਚ ਵਰਤੇ ਆ ਗਿਆ ਓਏ ਅਨੰਦਪੁਰ ਸਾਹਿਬ ਦੇ ਲੋਕਾਂ ਦਾ 100 ਕਰੋੜ ਰੁਪਈਆ 20 ਸਾਲਾਂ ਦਾ ਹਰ ਸਾਲ 5 ਕਰੋੜ ਦੇ 100 ਕਰੋੜ ਰੁਪਈਏ ਦਾ ਲੁੱਟ ਦਾ ਸ਼ਿਕਾਰ ਹੋਈ ਆ ਅਨੰਦਪੁਰ ਸਾਹਿਬ ਦੇ ਲੋਕ ਆ ਇੱਕ ਪੀਜੀਆ ਹੀ ਖੁੱਲ ਜਾਣਾ ਸੀ 100 ਕਾਲਜ ਖੁੱਲ ਜਣੇ ਸੀਗੇ ਟੈਕਨੀਕਲ 100 ਕਾਲਜ ਔਰ 10 ਵੱਡੇ ਮੈਡੀਕਲ ਕਾਲਜ ਖੁੱਲ ਸਕਦੇ ਸੀ 10-10 ਕਰੋੜ ਇਸ ਕਰਕੇ ਭੌਜਨ ਸਮਾਜ ਪਾਰਟੀ ਇਸ ਇਲਾਕੇ ਦੇ ਲੋਕਾਂ ਦੇ ਵਿਕਾਸ ਲਈ ਇੱਥੋਂ ਦਾ ਉਮੀਦਵਾਰ ਭੈਣ ਕੁਮਾਰੀ ਮਾਇਆਵਤੀ ਜੀ ਨੇ ਦਿੱਤਾ ਆ ਅਸੀਂ ਲੋਕ ਸਭਾ ਦੇ ਲੋਕਾਂ ਨੂੰ ਅਪੀਲ ਕਰਨ ਆਏ ਆ ਨਤਮਸਕਤ ਜਿੱਦ ਕੀ ਜਿੱਦੀ ਜਾਂਦੇ ਆ ਤੇ ਤੁਸੀਂ ਲੈ ਸਕਦੇ ਕਿਹੜੇ ਕਿਹੜੇ ਮੁੱਦੇ ਤੇ ਆਵਾਜ਼ ਉਠਾਉਣੀ ਆ ਅਨੰਦਪੁਰ ਸਾਹਿਬ ਦੇ ਸਾਰੇ ਹੀ ਮੁੱਦੇ ਖੜੇ ਆ ਆ ਮੱਕਾ ਆ ਪੰਛ ਦਾ ਮੱਕੇ ਤੇ ਖੜੇ ਆ ਮੱਕਾ ਹੈਗਾ ਸੌਦੀ ਅਰਬ ਮੁਸਲਮਾਨ ਭਾਈਚਾਰੇ ਦਾ ਹਵਾਈ ਜਹਾਜ਼ ਉੱਤਰ ਦੇ ਕਿ ਨਹੀਂ ਉੱਤਰ ਦੇ ਹਿੰਦੂਆਂ ਦਾ ਮੱਕਾ ਬਿਨਾ ਕਾਸ਼ੀ ਬਨਾਰਸ ਹੈ ਹਵਾਈ ਜਹਾਜ਼ ਉਤਰਦੇ ਕਿ ਨਹੀਂ ਉਤਰਦੇ ਕ੍ਰਿਸ਼ਚੀਨ ਦਾ ਮੱਕਾ ਉਹ ਇਟਲੀ ਦੇ ਵਿੱਚ ਹੈ ਵੈਟੀਕਨ ਸਿਟੀ ਜਹਾਜ਼ ਇਸ ਪੂਰੇ ਸੰਸਾਰ ਦੇ ਉਤਰਦੇ ਕਿ ਨਹੀਂ ਉਤਰਦੇ ਉਹ ਆ ਸਿੱਖਾਂ ਦਾ ਮੱਕਾ ਆ ਸਿੱਖਾਂ ਦਾ ਮੱਕਾ ਇੱਕ ਵੀ 에ਰਪੋਰਟ ਨਹੀਂ ਇੱਕ ਵੀ 에ਰਪੋਰਟ ਨਹੀਂ ਔਰ ਛੱਡੋ ਇਸ ਮੱਕੇ ਨੂੰ ਆਈ ਗਿਆ ਜਾਂਦੀਆਂ ਸੜਕਾਂ 'ਤੇ ਨਹੀਂ ਸਵਾਰ ਹੋਈਆਂ ਇਹਨਾਂ ਕੋਲੋਂ ਸੜਕਾਂ 'ਤੇ ਨਹੀਂ ਸਵਾਰ ਹੋਈਆਂ ਔਰ ਇਹ ਤਿੰਨ ਜ਼ਿਲ੍ਹੇ ਬੰਦੇ ਆ ਜੀ ਰੋਪੜ ਪੈਂਦਾ ਇਹਦੇ ਵਿੱਚ ਜ਼ਿਲ੍ਹਾ ਸਤਿਨੇ ਸੰਭਲੀਆਂ ਮਹਾਲੀ ਜ਼ਿਲ੍ਹੇ ਦੀਆਂ ਦੋ ਸੰਭਲੀਆਂ ਨਮਾ ਸ਼ਹਿਰ ਜ਼ਿਲ੍ਹੇ ਦੀਆਂ ਤਿੰਨੇ ਸੰਭਲੀਆਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਇੱਕ ਸੰਭਲੀ ਇਹਨਾਂ ਚਾਰਾਂ ਜ਼ਿਲ੍ਹੇ 'ਚ ਦੱਸੋ ਕਿੱਥੇ ਮੈਡੀਕਲ ਕਾਲਜ ਹੈ ਇਸ ਲੋਕ ਸਭਾ ਦੇ ਧੀ ਪੁੱਤ ਜਿਹੜੇ ਮੈਡੀਕਲ ਕਰ ਗਏ ਨਾਨ ਮੈਡੀਕਲ ਕਰ ਗਏ ਉਹਨਾਂ ਲਈ ਕਿੱਥੇ ਹੈ ਮੈਡੀਕਲ ਕਾਲਜ ਆ ਪੀਜੀਆਈ ਵਰਗਾ ਇੱਕ ਮੈਡੀਕਲ ਕਾਲਜ ਕਿਉਂ ਨਹੀਂ ਬਣ ਸਕਦਾ ਜੀ ਸੀਐਮਸੀ ਡੀਐਮਸੀ ਲੁਧਿਆਣਾ ਦੇ ਦੋ ਦੋ ਚਾਰ ਚਾਰ ਮੈਡੀਕਲ ਕਾਲਜ ਹੈ ਧੀ ਆਪ ਤਾਂ ਐਮਬੀਬੀਐਸ ਕਰ ਨਹੀਂ ਜਾਂਦੇ ਇਹ ਚਾਰ ਜ਼ਿਲ੍ਹੇ 'ਚ ਇੱਕ ਵੀ ਕਾਲਜ ਨਹੀਂ ਇਹ ਹੋ ਗਈ ਬਾਤ ਚੁੱਕਾਂਗੇ ਵਾਈ ਨ ਉਸ ਇਲਾਕੇ ਦੇ ਵਿੱਚ ਡਵੈਲਪਮੈਂਟ ਦੀ ਆਵਾਜ਼ ਉਸ ਇਲਾਕੇ ਦੇ ਵਿੱਚ ਵਿਦਿਆ এডਿਕੇਸ਼ਨ ਦੀ ਆਵਾਜ਼ ਇਸ ਇਲਾਕੇ ਦੇ ਲੋਕਾਂ ਦੇ ਗਰੀਬ ਲੋਕਾਂ ਦੇ ਸਸਤੇ ਇਲਾਜ ਦੀ ਆਵਾਜ਼ ਜੇ ਚੱਕੇ ਤੱਕ ਗੁਰੂ ਦਾ ਗਰੀਬ ਸਿੱਖ ਚੱਕੇਗਾ ਗੁਰੂ ਦਾ ਗਰੀਬ ਸਿੱਖ ਜਿਹਦੇ ਸਿਰ ਤੇ ਕਲਗੀ 300 ਸਾਲ ਪਹਿਲਾਂ ਦਸ਼ਮੇਸ਼ ਪਿਤਾ ਨੇ ਤਾਂ ਲਾਈ ਉਸ ਤੋਂ ਬਾਅਦ ਅੱਜ ਤੱਕ ਇਹਨਾਂ ਪਾਰਟੀਆਂ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਦਲਤ ਗਰੀਬ ਸਿੱਖ ਨਹੀਂ ਜਿੱਤਣ ਦਿੱਤਾ ਕਦੇ ਨਾ ਬਣਨ ਦਿੱਤਾ